ਫਿਲੌਰ ਦੇ ਨਜ਼ਦੀਕੀ ਪਿੰਡ ਪੈਂਦੇ ਜਖਤਪੁਰਾ ਪੰਜ ਢੇਰੇ ਦੇ ਲੋਕ ਪ੍ਰਸਾਦ ਕਾਰਨ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ ਪਿੰਡ ਵਾਸੀਆਂ ਨੇ ਦੱਸਿਆ ਕਿ ਲਗਾਤਾਰ ਹੋ ਰਹੀ ਬਰਸਾਤ ਨੇ ਉਹਨਾਂ ਦੇ ਘਰਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ ਕਈਆਂ ਦੇ ਘਰਾਂ ਦੇ ਵਿੱਚ ਗਲੀਆਂ ਦੇ ਵਿੱਚ ਪਾਣੀ ਵੜ ਗਿਆ ਹੈ ਜਿਸ ਨਾਲ ਜੀਵਨ ਪ੍ਰਭਾਵਿਤ ਹੋ ਗਿਆ ਹੈ ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਬਰਸਾਤ ਦੇ ਪਾਣੀ ਨੇ ਉਹਨਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਵਿੱਚ ਮਜਬੂਰ ਕਰ ਦਿੱਤਾ ਹੈ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲੋਕਾਂ ਨੇ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਪਿੰਡ ਦੇ ਪਾਣੀ ਦੀ ਨਿਕਾਸੀ ਲਈ ਤੁਰੰਤ ਪ੍ਰਬੰਧ ਕੀਤੇ ਜਾਣ ਤਾਂ ਜੋ ਹੋਰ ਨੁਕਸਾਨ ਤੋਂ ਬਚਿਆ ਜਾ ਸਕੇ ਪੱਤਰਕਾਰ ਜਜੀਤ ਸਿੰਘ ਪੱਟੀ ਦੇ ਨਾਲ ਅਮਰਜੀਤ ਸਿੰਘ ਮੋਲੂ ਦੀ ਵਿਸ਼ੇਸ਼ ਰਿਪੋਰਟ ਕੀ ਨਾਮਾ ਦੀ ਨਾਮ ਰੱਖੀ ਮੇਰਾ ਮੈਨੂੰ ਪਤਾ ਲੱਗਾ ਵੀ ਇੱਕ ਤੁਹਾਡੇ ਘਰ ਦੇ ਕੋਲੇ ਆ ਜਿਹੜਾ ਖਾਲੀ ਪਲਾਣ ਹੈਗਾ ਉਹਦੇ ਵਿੱਚ ਕਾਫੀ ਪਾਣੀ ਇਕੱਠਾ ਹੋਇਆ ਤੁਹਾਡੇ ਕਮਰੇਆਂ ਦਾ ਪਾਣੀ ਆ ਜਿਹੜਾ ਅੰਦਰ ਆ ਰਿਹਾ ਹੈ ਜੀਹਰ طرفੋਂ ਇਹ ਪਾਣੀ ਭਾਜੀ ਪਿੱਛੋਂ ਸਾਰਾ ਮੱਲੇ ਦਾ ਕੋਈ ਨਿਕਾਸ ਨਹੀਂ ਆ ਪਾਣੀ ਦਾ ਜਿੰਨਾ ਪਾਣੀ ਹੈ ਨਾ ਪੂਰੇ ਮੱਲੇ ਦਾ ਸਾਰਾ ਇੱਥੇ ਇਕੱਠਾ ਹੋ ਜਾਂਦਾ ਇਹਦੇ ਕਰਕੇ ਆ ਸਾਡੇ ਪਹਿਲਾ ਦੋ ਕਮਰੇ ਡੇਗ ਗਏ ਇਧਰਲੀ ਸਾਈਡ ਇਹ ਪਾਣੀ ਹੁਣ ਸਾਰਾ ਪਿੱਛੇ ਦੀ ਘੁੰਮ ਗਿਆ ਸਾਡਾ ਕਮਰੇਆਂ ਦੇ ਵਿੱਚ ਦੀ ਨਿਕਲਦਾ ਆ ਆ ਦੇਖੋ ਇਹ ਸਾਰਾ ਬਰਸਾਤੀ ਪਾਣੀ ਹਾਂਜੀ ਸਾਰਾ ਬਰਸਾਤੀ ਪਾਣੀ ਆ ਸਾਰਾ ਇਹ ਪਿੱਛੇ ਦੀ ਘੁੰਮ ਕੇ ਹੁਣ ਇੱਧਰ ਦੀ ਆ ਰਿਹਾ ਸਾਡੇ ਕੋਲ ਬੰਦਾ ਦੇ ਵਿੱਚ ਦੀ ਸਾਰਾ ਸਮਾਨ ਖਰਾਬ ਹੋ ਰਿਹਾ ਆ ਦੇਖੋ ਕੱਪੜੇ ਗਿੱਲੇ ਹੋ ਰਹੇ ਸਾਰੇ ਬਿਸਤਰੇ ਸਾਰਾ ਇਦਾਂ ਹੀ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਪਾਣੀ ਦਾ ਨਿਕਾਸ ਕੀਤਾ ਜਾਵੇ ਭਾਜੀ ਇਹ ਸਾਡਾ ਤਿੰਨ ਚਾਰ ਪੰਜ 5 6 ਸਾਲ ਨਹੀਂ ਕਿੰਨੇ ਮਤਲਬ ਹੋ ਗਿਆ 4 2 ਸਾਲਾਂ ਤੋਂ ਤਾਂ ਸਾਡਾ ਕਮਰਾ ਡੇਗ ਗਿਆ ਦੋ ਕਮਰੇ ਡੇਗ ਗਏ ਸਾਡੇ ਬਸਾਤੀ ਪਾਣੀ ਨਾਲ ਹੀ ਹੋਇਆ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਸਾਡਾ ਪਾਣੀ ਦਾ ਨਿਕਾਸ ਕੀਤਾ ਜਾਵੇ। ਹਾਂਜੀ ਸਰ ਕੀ ਨਾਮ ਹੈ ਆਪਕਾ? ਮੇਰਾ ਨਾਮ ਬੀਜੀ ਕੁਮਾਰਾ ਜੀ। ਹਾਂਜੀ ਭੜੀ ਕੀ ਮਾਮਲਾ ਪਤਾ ਲੱਗਾ ਤੁਹਾਡੇ ਮਹੱਲੇ ਦੇ ਵਿੱਚ ਜਿਹੜਾ ਇਹ 14 ਨੰਬਰ ਵਾਰਡ ਪਿੰਡਾ ਹੈ ਸ਼ਾਇਦ। ਵੀ ਇਹਦੇ ਵਿੱਚ ਜਿਹੜਾ ਪਾਣੀ ਬਹੁਤ ਖੜਾ ਘਰਾਂ ਦੇ ਵਿੱਚ ਪਾਣੀ ਬਹੁਤ ਬੜਿਆ ਬਰਸਾਤ ਦਾ ਨਾ ਕੀ ਸਾਰਾ ਮਾਮਲਾ। ਸਰ ਮੈਂ ਇਹ ਵਾਰਡ ਨੰਬਰ 1 ਤੋਂ ਮੈਂ ਪ੍ਰਧਾਨ ਨਿਯੁਕਤ ਕੀਤਾ ਹੋਇਆ ਆਵਾਜ਼ੀ ਪਾਰਟੀ ਵੱਲੋਂ। ਤੇ ਸਾਰੇ ਇਹ ਆ ਨਾ ਇੱਥੇ ਬਰਸਾਤੀ ਪਾਣੀ ਕਾਫੀ ਸਾਲਾਂ ਤੋਂ ਇੱਥੇ ਆਂਦਾ ਪਿਆ ਵਾ ਇਹਨਾਂ ਬਰਸਾਤੀ ਪਾਣੀ ਕਰਕੇ ਸਾਡੇ ਇੱਥੇ ਬੜਾ ਜੀ ਇਹਨਾਂ ਨੁਕਸਾਨ ਹੋ ਚੁੱਕਾ ਵਾ ਪਹਿਲਾਂ ਮਕਾਨ ਵੀ ਡਿੱਗ ਚੁੱਕੇ ਆ ਤੇ ਸਾਡੇ ਦਰਜਿਆਂ ਨਾਲ ਸ਼ਹਿਰ ਦੇ ਜਿਹੜੇ ਆ 14 ਨੰਬਰ ਵਾਰਡ ਆਪਣੇ ਪ੍ਰਧਾਨ ਅਮਿੰਦਰਪਾਲ ਜੇ ਉਹਨਾਂ ਦਾ ਵਾਰਡ ਦਾ ਵੀ ਪਾਣੀ ਸਾਡੇ ਹੀ ਆ ਨਾ ਪਿੰਡ ਦੇ ਵਿੱਚ ਡਿੱਗਦਾ ਪਿਆ ਵਾ ਤੇ ਸਾਡੇ ਮਹੱਲੇ ਦਾ ਵੀ ਬਰਸਾਤੀ ਪਾਣੀ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਘਰ ਵੀ ਆ ਨਾ ਡਿੱਗਣ ਦੇ ਖਤਰੇ ਦੇ ਵਿੱਚ ਆ ਤੁਸੀਂ ਦੇਖ ਹੀ ਲਿਆਊਂਗਾ ਘਰ ਦੇ ਵਿੱਚ ਸਲਾਬ ਦੇ ਨਾਲ ਪਾਣੀ ਕਿੰਨਾ ਆਂਦਾ ਪਿਆ ਵਾ ਤੇ ਇਸ ਸਿਲਸਿਲੇ ਦੇ ਵਿੱਚ ਮੈਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਕਿ ਸਰਪੰਚ ਸਾਹਿਬ ਕੀ ਇਹ ਕੋਈ ਸਾਡੇ ਪਾਣੀ ਦੇ ਮਸਲੇ ਦਾ ਹੱਲ ਕਰੋ ਕਿ ਹਾਂ ਵੀ ਕੋਈ ਮਤਾ ਪਾਓ ਤੇ ਜੇ ਮਤਾ ਪਾ ਕੇ ਜੇ ਸਾਡਾ ਪਾਣੀ ਦਾ ਨਿਕਾਸ ਹੋ ਸਕੇ ਤੇ ਸਰਪੰਚ ਸਾਹਿਬ ਨੇ ਸਾਨੂੰ ਵੀ ਇਹਨਾ ਯਕੀਨ ਦਿਵਾਇਆ ਕਿ ਹਾਂ ਵੀ ਚਲੋ ਆਨੇ ਆਪਾਂ ਅੱਜ ਮੀਟਿੰਗ ਰੱਖਦੇ ਆਂ ਮਤਾ ਪਾਣੇ ਆਂ ਦੇਖਦੇ ਕੋਈ ਆਣਾ ਆਪਾਂ ਰਾਹ ਕੱਢਦੇ ਕਿੱਥੋਂ ਪਾਈਪ ਕਿੱਧਰ ਜਾਣਾ ਵਾ ਕਿੱਥੇ ਜਾਣਾ ਵਾ ਸਾਡੇ ਬਲਾਕ ਸੰਕਤੀ ਦੇ ਪੰਜ ਖੇਤ ਪਏ ਆ ਤੇ ਅਸੀਂ ਸੋਚਦੇ ਕਿ ਇਹ ਪਾਣੀ ਦਾ ਨਿਕਾਸ ਆ ਨਾ ਕੀਤਾ ਜਾਵੇ ਤੇ ਜਿਹੜੇ ਬਲਾਕ ਸੰਤੀ ਦੇ ਪੰਜ ਖੇਤ ਪਏ ਆ ਉਹਦੇ ਵਿੱਚ ਇਹ ਪਾਣੀ ਨਾਲ ਸਿੱਟਿਆ ਜਾਵੇ ਤੇ ਜਿਹੜਾ ਇਹ ਸਾਡਾ ਪਾਣਾ ਇੱਥੇ ਜਾਨੀ ਮਾਨੀ ਦਾ ਨੁਕਸਾਨ ਹੋਣ ਤੋਂ ਵਿਚਾਰ ਰਵੇ ਤੇ ਆਣਾ ਜਿਹੜਾ 14 ਨੰਬਰ ਵਾਰਡ ਦਾ ਪਾਣੀ ਆਂਦਾ ਪਿਆ ਅਸੀਂ ਮਿੰਦਰਪਾਲ ਪ੍ਰਧਾਨ ਨੂੰ ਰਿਕੁਐਸਟ ਕਰਦੇ ਆ ਬੇਨਤੀ ਕਰਦੇ ਆ ਕਿ ਆਪਾਂ ਤੁਸੀਂ 14 ਨੰਬਰ ਵਾਰਡ ਦਾ ਪਾਣੀ ਦਾ ਨਿਕਾਸ ਕਰੋ ਜਿਹੜਾ ਇਹ ਸਾਡੇ ਆਣਾ ਇੱਧਰ ਵਾਰਡ ਦੇ ਵਿੱਚ ਪਾਣੀ ਡਿਗ ਰਿਹਾ ਸਾਡੇ ਪਿੰਡ ਦੇ ਵਿੱਚ ਇਹਨਾਂ ਨੂੰ ਰੋਕਿਆ ਜਾਵੇ ਤੇ ਇਹਦਾ ਕੋਈ ਹੱਲ ਕਰੋ ਜਗਾ ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਆ ਆਪਣੇ ਸਰਪੰਚ ਸਾਹਿਬ ਤੋਂ ਵੀ ਕਿ ਮਤਾ ਪਾਓ ਤੇ ਮਤਾ ਪਾ ਕੇ ਸਾਡਾ ਇਹਦਾ ਕੋਈ ਪਾਣੀ ਦਾ ਹੱਲ ਕੱਢੋ